ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Live Punjabi TV. ਇਹ ਖਬਰ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਕਿ ਸ਼ਰਾਬ ਪੀਣ ਦਾ ਸ਼ੌਂਕ ਰੱਖਦੇ ਨੇ। ਪਿਆਕੜਾਂ ਨੂੰ ਵੱਡਾ ਝਟਕਾ, ਇੱਕ ਹਜ਼ਾਰ ਦੀ ਬੋਤਲ ਹੋਈ ਹੋਰ ਮਹਿੰਗੀ, ਜਾਣੋ ਕਿੰਨੇ ਰੁਪਏ ਵਧੀ ਕੀਮਤ। ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ ਜਿਹੜੇ ਸ਼ਰਾਬ ਪੀਣ ਦੇ ਸ਼ੌਂਕੀ ਨੇ। ਹਾਲਾਂਕਿ ਸ਼ਰਾਬ ਸਿਹਤ ਲਈ ਹਾਨੀਕਾਰਕ ਹੈ, ਇਸ ਨੂੰ ਨਾ ਇਸਤੇਮਾਲ ਕੀਤਾ ਜਾਵੇ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਨੌਵੇਂ ਬਜਟ ਦੌਰਾਨ ਪਿਆਕੜਾਂ ਨੂੰ ਵੱਡਾ ਝਟਕਾ ਦਿੱਤਾ ਹੈ। ਦੱਸ ਦਈਏ ਕਿ ਸ਼ਰਾਬ ਅਤੇ ਸਿਗਰਟ ਵਰਗੇ ਉਤਪਾਦਾਂ ਤੇ ਇੱਕ ਨਵਾਂ ਟੈਕਸ ਢਾਂਚਾ ਪੇਸ਼ ਕੀਤਾ ਗਿਆ। ਇਸ ਵਾਰ ਸਰਕਾਰ ਨੇ ਸਿਨ ਟੈਕਸ ਨੀਤੀ ਨੂੰ ਹੋਰ ਸਖਤ ਕਰ ਦਿੱਤਾ ਗਿਆ। ਸ਼ਰਾਬ ਦੇ ਵਪਾਰ ਦੇ ਨਾਲ ਸੰਬੰਧਿਤ ਟੀ ਸੀ ਐਸ ਦਰ ਇੱਕ ਫੀਸਦੀ ਤੋਂ ਵਧਾ ਕੇ ਦੋ ਫੀਸਦੀ ਕਰ ਦਿੱਤੀ ਗਈ ਹੈ। ਇਸ ਦਾ ਸਿੱਧਾ ਅਰਥ ਹੈ ਕਿ ਸ਼ਰਾਬ ਦੀ ਵਿਕਰੀ ਦੀ ਲਾਗਤ ਹੁਣ ਹਰ ਪੜਾਅ ਤੇ ਵਧੇਗੀ, ਜਿਸ ਦਾ ਅੰਤਮ ਬੋਝ ਆਮ ਜਨਤਾ ਨੂੰ ਸਹਿਣਾ ਪਵੇਗਾ। ਪਿਆਕੜਾਂ ਨੂੰ ਵੱਡਾ ਝਟਕਾ ਕਿਵੇਂ ਲੱਗਿਆ, ਆਓ ਤੁਹਾਨੂੰ ਇਹ ਵੀ ਡਿਟੇਲ ਦੇ ਨਾਲ ਦੱਸ ਦਈਏ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਆਖਰ ਉਹਨਾਂ ਨੂੰ ਹੀ ਵੱਡਾ ਝਟਕਾ ਕਿਉਂ ਲੱਗਿਆ। ਦੱਸ ਦਈਏ ਕਿ ਹੁਣ ਇੱਕ ਹਜ਼ਾਰ ਦੀ ਸ਼ਰਾਬ ਦੀ ਬੋਤਲ ਪੁਰਾਣੀ ਕੀਮਤ ਤੇ ਲੱਭਣਾ ਮੁਸ਼ਕਲ ਹੋਵੇਗਾ, ਕਿਉਂਕਿ ਰਾਜ ਸਰਕਾਰਾਂ ਵੀ ਸ਼ਰਾਬ ਤੇ ਐਕਸਾਈਜ਼ ਡਿਊਟੀ ਲਗਾਉਂਦੀਆਂ ਨੇ। ਇਸ ਲਈ ਨਵੀਂ ਟੈਕਸ ਪ੍ਰਣਾਲੀ ਦੇ ਨਤੀਜੇ ਵਜੋਂ ਵੱਖ-ਵੱਖ ਰਾਜਾਂ ਦੇ ਵਿੱਚ ਵੱਖ-ਵੱਖ ਕੀਮਤਾਂ ਹੋਣਗੀਆਂ। ਮਾਹਿਰਾਂ ਦਾ ਅੰਦਾਜ਼ਾ ਹੈ ਕਿ ਇੱਕ ਬੋਤਲ ਜਿਸ ਦੀ ਪਹਿਲਾਂ ਇੱਕ ਹਜ਼ਾਰ ਰੁਪਏ ਦੀ ਕੀਮਤ ਸੀ, ਹੁਣ ਉਹ ਇੱਕ ਹਜ਼ਾਰ ਪੰਜਾਹ ਤੋਂ ਗਿਆਰਾਂ ਸੌ ਰੁਪਏ ਦੇ ਵਿਚਕਾਰ ਵਿਕ ਸਕਦੀ ਹੈ। ਇਹ ਵਾਧਾ ਉਹਨਾਂ ਲੋਕਾਂ ਲਈ ਇੱਕ ਮਹੱਤਵਪੂਰਨ ਵਿੱਤੀ ਬੋਝ ਹੈ ਜੋ ਨਿਯਮਤ ਤੌਰ ਤੇ ਤੰਬਾਕੂ ਜਾਂ ਫਿਰ ਸ਼ਰਾਬ ਦਾ ਜਿਹੜਾ ਕਿ ਸੇਵਨ ਕਰਦੇ ਨੇ। ਸਿਗਰਟ ਦੇ ਪੈਕਟ ਦੀ ਕੀਮਤ ਦੇ ਵਿੱਚ ਵੀ ਵਾਧਾ ਕੀਤਾ ਗਿਆ। ਕਿੰਨਾ ਵਾਧਾ ਕੀਤਾ ਗਿਆ, ਉਹ ਵੀ ਤੁਹਾਨੂੰ ਡਿਟੇਲ ਦੇ ਨਾਲ ਦੱਸਦੇ ਹਾਂ। ਇਹ ਬਜਟ ਸਿਗਰਟ ਪੀਣ ਵਾਲਿਆਂ ਲਈ ਹੋਰ ਵੀ ਸਖਤ ਸਾਬਿਤ ਹੋਇਆ। ਸਰਕਾਰ ਨੇ ਸਿਗਰਟਾਂ ਤੇ ਚਾਲੀ ਫੀਸਦੀ ਜੀ ਐਸ ਟੀ ਦਰ ਲਗਾਈ, ਨਾਲ ਹੀ ਇੱਕ ਵਾਧੂ ਸਿਹਤ ਅਤੇ ਰਾਸ਼ਟਰੀ ਸੁਰੱਖਿਆ ਸੈਂਸ ਵੀ ਲਗਾਇਆ। ਇਸ ਤੋਂ ਇਲਾਵਾ ਸਿਗਰਟ ਦੀ ਲੰਬਾਈ ਦੇ ਆਧਾਰ ਤੇ ਪ੍ਰਤੀ ਸਟਿਕ ਡਿਊਟੀ ਵਧਾਈ ਗਈ। ਇਸ ਦੇ ਨਾਲ ਸਿਗਰਟ ਦੇ ਪੈਕਟ ਦੀ ਕੀਮਤ ਵਿੱਚ ਕਾਫੀ ਵਾਧਾ ਹੋਵੇਗਾ। ਹਾਲਾਂਕਿ ਪੇਂਡੂ ਅਰਥ ਵਿਵਸਥਾ ਤੇ ਛੋਟੇ ਕਾਮਿਆਂ ਨੂੰ ਹੋਣ ਵਾਲੇ ਕਿਸੇ ਵੀ ਮਹੱਤਵਪੂਰਨ ਨੁਕਸਾਨ ਨੂੰ ਰੋਕਣ ਲਈ ਬੀੜੀਆਂ ਨੂੰ ਇਸ ਮਹਿੰਗਾਈ ਤੋਂ ਬਚਾਇਆ ਗਿਆ, ਕਿਉਂਕਿ ਦੇਖਿਆ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਲੋਕ ਸ਼ਰਾਬ, ਤੰਬਾਕੂ, ਬੀੜੀਆਂ ਦਾ ਸੇਵਨ ਕਰਦੇ ਨੇ, ਇਹ ਹਮੇਸ਼ਾ ਹੀ ਸਿਹਤ ਦੇ ਲਈ ਹਾਨੀਕਾਰਕ ਹੁੰਦਾ। ਇਹ ਨਾ ਸਮਝੋ ਕਿ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਹੈ ਤਾਂ ਅਸੀਂ ਇਸ ਚੀਜ਼ ਨੂੰ ਪ੍ਰਮੋਟ ਕਰਦੇ ਹਾਂ। ਤੁਹਾਨੂੰ ਦੱਸਣ ਦਾ ਮਕਸਦ ਹੈ ਕਿ ਲਗਾਤਾਰ ਇਹਨਾਂ ਚੀਜ਼ਾਂ ਦੇ ਉੱਤੇ ਵੀ ਜਿਹੜਾ ਕਿ ਹੁਣ ਰੇਟ ਦਾ ਵਾਧਾ ਕਰ ਦਿੱਤਾ ਗਿਆ, ਪਰ ਸ਼ਰਾਬ ਪੀਣਾ ਵੀ ਸਿਹਤ ਲਈ ਬੇਹੱਦ ਹਾਨੀਕਾਰਕ ਹੈ ਅਤੇ ਜਿਹੜੇ ਤੰਬਾਕੂ ਜਾਂ ਸਿਗਰਟ ਦਾ ਇਸਤੇਮਾਲ ਕਰਦੇ ਨੇ, ਉਹ ਵੀ ਸਿਹਤ ਲਈ ਹਾਨੀਕਾਰਕ ਹੈ। ਇਸ ਕਰਕੇ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਅਜਿਹੀਆਂ ਚੀਜ਼ਾਂ ਦਾ ਇਸਤੇਮਾਲ ਨਾ ਕਰੋ ਜੋ ਤੁਹਾਡੀ ਸਿਹਤ ਦੇ ਉੱਤੇ ਭਾਰੀ ਪਵੇ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਹੋਇਆ, ਪਰ ਦੂਜੇ ਪਾਸੇ ਜਿਹੜੇ ਨਿੱਤ ਦੇ ਸ਼ਰਾਬ ਪੀਣ ਦੇ ਆਦੀ ਲੋਕ ਨੇ ਜਾਂ ਫਿਰ ਤੰਬਾਕੂ ਜਾਂ ਸਿਗਰਟ ਬੀੜੀਆਂ ਦਾ ਇਸਤੇਮਾਲ ਕਰਦੇ ਨੇ, ਉਹਨਾਂ ਲਈ ਇਹ ਖਬਰ ਬੇਹੱਦ ਖਾਸ ਹੈ, ਕਿਉਂਕਿ ਇਹਨਾਂ ਦੇ ਵਿੱਚ ਵਾਧਾ ਹੋ ਚੁੱਕਿਆ। ਪਰ ਇਹ ਸਾਰੀਆਂ ਚੀਜ਼ਾਂ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾਉਂਦੇ ਨੇ। ਆਪਣੇ ਪਰਿਵਾਰ ਵੱਲ ਵੇਖ ਕੇ ਅਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰੋ। ਇਸ ਦੇ ਵਿੱਚ ਤੁਹਾਡਾ ਵੀ ਭਲਾ ਤੇ ਤੁਹਾਡੇ ਪਰਿਵਾਰ ਦਾ ਵੀ ਭਲਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। Bureau report.